ਗਰੀਨਲੈਂਡ क्रिकेट क्लब की ओर से करवाए जा रहे 40+ क्रिकेट टूर्नामेंट का फाइनल खेला गया। फाइनल में दीनानगर 11 और रुद्राक्ष स्वर्गीय गगन ठाकुर 11 की टीमें उतरी, जिनमें दीनानगर की टीम ने सबसे पहले बल्लेबाजी करते हुए 131 रन बनाए, जिसके जवाब में रुद्राक्ष स्वर्गीय गगन ठाकुर 11 ने 132 रन बना करके चैंपियनशिप की ट्रॉफी को जीता। मैन ऑफ the series और मैन ऑफ the match दोनों ही खिताब रुद्राक्ष स्वर्गीय गगन ठाकुर 11 की टीम के खिलाड़ी सुमित महाजन के हिस्से में आए। इस मौके पर दीनानगर 11 के संजीव बैंस ने अपनी बात रखते हुए कहा कि बेशक जीत तो किसी एक की ही होती है, लेकिन उनकी टीम की ओर से पूरा जोर भी लगाया गया और बेहतर प्रदर्शन भी किया गया। उन्होंने कहा कि वे रुद्राक्ष स्वर्गीय गगन ठाकुर 11 को अपनी ओर से ढेरों शुभकामनाएं देते हैं और ये उम्मीद करते हैं कि अगली बार उनकी अपनी टीम का बेहतर प्रदर्शन होगा और वो यहाँ से जीत कर जाएगी। उन्होंने ग्रीनलैंड क्रिकेट क्लब को अपनी ओर से ढेरों शुभकामनाएं दी, जो कि खेलों के इस क्षेत्र में उन्हें जैसे खिलाड़ियों को बेहतर प्रदर्शन के लिए मौका दे रहे हैं। उन्होंने नौजवानों को प्रेरित करते हुए कहा कि अगर वो 40+ होकर के खेल सकते हैं, तो युवाओं को भी खेलों में अपना भविष्य जरूर बनाना चाहिए।
ਅਸੀਂ ਰੁਦਰਾਕਸ਼ ਕ੍ਰਿਕਟ ਕਲੱਬ ਦੀ ਪੂਰੀ ਟੀਮ ਗਰੀਨਲੈਂਡ ਕ੍ਰਿਕਟ ਕਲੱਬ ਦਾ ਪੂਰਾ ਧੰਨਵਾਦ ਕਰਦੇ ਹਾਂ। ਇਹਨਾਂ ਨੇ ਪਿਛਲੇ ਕੁਝ ਸਮੇਂ ਤੋਂ ਇੱਕ ਇਨੀਸ਼ੀਏਟਿਵ ਲਿਆ ਸੀ 40 ਪਲੱਸ, ਜਿਹੜੇ ਕਿ ਕਾਫੀ ਮਤਲਬ ਇੱਕ ਏਜ ਹੁੰਦੀ ਹੈ ਕਿ ਜਿਸ ਬੈਂਚਮਾਰਕ ਹੁੰਦਾ ਕਿ ਜਿੱਦਾਂ ਸਰੀਰਕ ਫਿਟਨੈਸ ਥੋੜ੍ਹੀ ਜਿਹਨਾਂ ਦੀ ਦਿੱਕਤ ਆਉਣ ਲੱਗ ਪੈਂਦੀ ਹੈ, ਕਿਉਂਕਿ ਕ੍ਰਿਕਟ ਜਿਹੜੀ ਸਪੋਰਟਸ ਕੋਈ ਵੀ ਮੰਨੀ ਜਾਂਦੀ ਹੈ, ਯੰਗ ਪਲੇਅਰਸ ਹੀ ਮੰਨੀ ਜਾਂਦੀ ਹੈ। ਇਹਨਾਂ ਨੇ ਇਨੀਸ਼ੀਏਟਿਵ ਲਿਆ ਸੀ ਜਿਹੜੇ ਪਲੇਅਰ ਮੈਚ ਛੱਡ ਚੁੱਕੇ ਆ, ਉਹ ਦੁਬਾਰਾ ਵਾਪਸ ਗਰਾਊਂਡ ਦੇ ਵਿੱਚ ਆਉਣ, ਔਰ ਇਹਨਾਂ ਦਾ ਇਨੀਸ਼ੀਏਟਿਵ ਲਗਭਗ ਤੀਸਰੇ ਸਾਲ ਕਾਮਯਾਬ ਹੁੰਦਾ ਦਿਖਾਈ ਦੇ ਰਿਹਾ। ਬਹੁਤ ਹੀ ਸ਼ਾਨਦਾਰ ਟੂਰਨਾਮੈਂਟ ਕਰਾਇਆ ਇਹਨਾਂ ਨੇ। ਅੱਜ ਜਿਹੜੇ ਸਾਡੇ ਕੀ ਪ੍ਰੈਜ਼ੀਡੈਂਟ ਗਗਨ ਠਾਕੁਰ ਜੀ, ਜਿਨ੍ਹਾਂ ਦੇ ਨਾਮ ਦੇ ਉੱਤੇ ਅੱਜ ਟੀਮ ਐਂਟਰ ਹੋਈ ਸੀ ਸਾਡੀ, ਫਾਈਨਲ ਵਿਜੇਤਾ ਰਹੀ ਹੈ ਔਰ ਬਹੁਤ ਖੁਸ਼ੀ ਦਾ ਦਿਨ ਹੈ ਅੱਜ ਸਾਡੇ ਲਈ। ਹਾਲਾਂਕਿ ਗਮ ਵੀ ਹੈ ਕਿ ਸਾਡੇ ਪ੍ਰਧਾਨ ਜੀ ਸਾਡੇ ਵਿੱਚ ਨਹੀਂ ਹੈ, ਪਰ ਅੱਜ ਦੀ ਜਿਹੜੀ ਜਿੱਤ ਹੈ ਉਹਨਾਂ ਨੂੰ ਸਮਰਪਿਤ ਕੀਤੀ ਜਾਂਦੀ ਹੈ। ਔਰ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਇੱਕ ਵਾਰ ਫਿਰ ਰੁਦਰਾਕਸ਼ ਵੱਲੋਂ ਕਿ ਗਰੀਨਲੈਂਡ ਕ੍ਰਿਕਟ ਕਲੱਬ ਇਸੇ ਤਰ੍ਹਾਂ ਦੇ ਜਿਹੜੇ ਉਪਰਾਲੇ ਉਹ ਕਰਦੇ ਰਹਿਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿ ਯੁਵਾ ਵੀ ਇਸ ਚੀਜ਼ ਵੱਲ ਦੇਖ ਕੇ ਪ੍ਰੇਰਿਤ ਹੋਣ, ਤਾਂ ਕਿ ਜਿਹੜੇ ਯੰਗ ਪਲੇਅਰ ਜਿਹੜੇ ਘਰਾਂ 'ਚ ਬੈਠ ਜਾਂਦੇ ਨੇ, ਨਸ਼ੇ ਵੱਲ ਚੱਲ ਜਾਂਦੇ ਨੇ, ਉਹ ਇਸ ਚੀਜ਼ ਦੇ ਉੱਤੇ ਪ੍ਰੇਰਿਤ ਹੋ ਕੇ ਖੇਡਾਂ ਦੇ ਵੱਲ ਵਧਣ। ਧੰਨਵਾਦ।
ਉਹਨਾਂ ਦੀ ਟੀ-ਸ਼ਰਟਾਂ ਦੇ ਉੱਤੇ ਫੋਟੋਆਂ ਵੀ ਦੇਖੀਆਂ ਗਈਆਂ। ਪ੍ਰਧਾਨ ਜੀ, ਕੀ ਸਮਝਦੇ ਹੋ ਪ੍ਰੇਰਨਾ ਸਰੋਤ ਰਹੇ ਜਿਹੜਾ ਤੁਹਾਡੀ ਜਿੱਤ ਲਈ?
ਜੀ ਬਿਲਕੁਲ ਜੀ ਬਿਲਕੁਲ। ਮੈਂ ਇਹੀ ਗੱਲ ਕਹਿਣਾ, ਉਹ ਜਿਹਨਾਂ ਦੀ ਜਿਹੜੀ ਫੋਟੋਜ਼ ਜਿਹੜੇ ਟੀ-ਸ਼ਰਟ ਦੇ ਉੱਪਰ ਲੱਗਦੀ ਹੈ, ਅੱਜ ਵੀ ਲੱਗਦਾ ਕਿ ਸਾਡੇ ਦਿਲਾਂ ਦੇ ਵਿੱਚ ਹੀ ਹੈ ਔਰ ਸਾਡੇ ਵਿੱਚ ਮੌਜੂਦ ਹੈ। ਮਤਲਬ ਅੱਜ ਵੀ ਇੱਦਾਂ ਜਿੱਦਾਂ ਉਹਨਾਂ ਨੇ ਅਨਾਉਂਸ ਕੀਤਾ, ਸਾਨੂੰ ਆਉਣ ਲੱਗਾ ਕਿ ਸਾਡੇ ਪ੍ਰਧਾਨ ਜੀ ਸਾਡੇ ਨਾਲ ਹੀ ਹੈ ਔਰ ਉਹ ਹਮੇਸ਼ਾ ਸਾਡੇ ਨਾਲ ਹੀ ਰਹਿਣਗੇ, ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਤਾਜ਼ਾ ਰਹਿਣਗੇ।
ਅਸੀਂ ਲਗਾਤਾਰ ਤਿੰਨ ਮੈਚ ਜਿੱਤੇ ਤੇ ਸਾਡਾ ਜਿਹੜਾ ਲਾਸਟ ਫਾਈਨਲ ਮੁਕਾਬਲਾ ਸੀ, ਦੀਨਾਨਗਰ ਬ੍ਰਹਮਪੁਰ ਨਾਲ ਸੀ। ਬਹੁਤ ਵਧੀਆ ਟੀਮ ਸੀਗੀ, ਪਿਛਲੇ ਸਾਲ ਦੀ ਵੀ ਫਾਈਨਲਿਸਟ ਸੀਗੀ, ਇਸ ਸਾਲ ਸਾਡੇ ਨਾਲ ਫਾਈਨਲ ਦੇ ਵਿੱਚ ਹੈ। ਉਹਨਾਂ ਨੇ 131 ਕੁ ਰਨ ਬਣਾਏ ਸੀਗੇ, ਅਸੀਂ ਜਿਹੜੇ ਕਿ ਹੱਸ ਕੇ 16 ਓਵਰਾਂ 'ਚ ਮਾਰ ਲਏ।
ਕਿੰਨੇ ਪਲੱਸ ਦਾ, 40 ਪਲੱਸ ਦਾ ਮੈਚ ਦੇਖਣ ਨੂੰ ਮਿਲਿਆ? ਕਿਉਂਕਿ ਦਰਸ਼ਕਾਂ ਦੇ ਵਿੱਚ ਕਾਫੀ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਉਹ ਨਸ਼ੇ ਵੱਲ ਜ਼ਿਆਦਾ ਹੈ ਔਰ ਰੁਝਾਨ ਉਹਨਾਂ ਦਾ ਖੇਲ ਵੱਲ ਜ਼ਿਆਦਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਲਈ ਇਹੀ ਮੈਸੇਜ ਹੈ ਕਿ ਅਗਰ 40 ਪਲੱਸ ਵਾਲਾ ਖੇਲ ਸਕਦਾ ਹੈ, ਤੁਸੀਂ ਤੇ ਹਲੇ ਖੇਲਣ ਦੀ ਉਮਰ ਹੈ ਤੁਹਾਡੀ, ਤੁਹਾਡੇ ਕੋਲ ਤੇ ਕੈਰੀਅਰ ਹੈਗਾ। ਸਾਡਾ ਤੇ ਕੈਰੀਅਰ ਨਹੀਂ ਹੈ, ਤੁਹਾਡੇ ਕੋਲ ਤੇ ਅੱਗੇ ਖੇਲਾਂ ਦੇ ਵਿੱਚ ਕੈਰੀਅਰ ਹੈਗਾ।
ਤੇ ਕਿਹਨਾਂ ਦੇ ਨਾਂ ਦੇ ਉੱਤੇ ਜਿਹੜੀ ਹੈ ਅੱਜ ਦਾ ਮੈਚ ਜਿਹੜਾ ਤੁਹਾਡੀ ਟੀਮ?
ਅਸੀਂ ਗਗਨ ਠਾਕੁਰ ਜੀ ਦੇ ਨਾਂ ਤੇ ਇਹ ਕੱਪ ਟੀਮ ਐਂਟਰ ਕਰਾਈ ਸੀ ਤੇ ਉਹਨਾਂ ਦੀ ਹੀ ਯਾਦ ਦੇ ਵਿੱਚ ਇਹ ਟੀਮ ਹਮੇਸ਼ਾ ਐਂਟਰ ਹੁੰਦੀ ਰਹੇਗੀ।
ਤੁਹਾਨੂੰ ਮੈਨ ਆਫ the match ਔਰ ਮੈਨ ਆਫ the series ਵੀ ਮਿਲੀ ਹੈ।
ਉਹਦੇ ਲਈ ਮੈਂ ਸ਼ੁਕਰਗੁਜ਼ਾਰ ਹਾਂ ਭਗਵਾਨ ਦਾ।
ਠੀਕ ਹੈ।
ਸਭ ਤੋਂ ਪਹਿਲੇ ਤਾਂ ਮੈਂ ਲਵੀਨੀ ਕ੍ਰਿਕਟ ਟੀਮ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਅੱਜ ਬਹੁਤ ਵਧੀਆ ਖੇਲਿਆ ਤੇ ਉਹਨਾਂ ਜਿੱਤ ਪ੍ਰਾਪਤ ਕੀਤੀ ਹੈ। ਬਹੁਤ ਬਹੁਤ ਮੁਬਾਰਕਾਂ ਚੈਂਪੀਅਨ ਟੀਮ ਨੂੰ। ਦੂਜੇ ਗਰੀਨਲੈਂਡ ਕ੍ਰਿਕਟ ਕਲੱਬ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਸਾਨੂੰ ਹਰ ਸਾਲ ਪਲੱਸ 40 ਵਾਲਿਆਂ ਨੂੰ ਮੌਕਾ ਦਿੰਦੇ ਨੇ ਉਹ, ਔਰ ਆਪਣੇ ਰੁਝੇਵੇਂ ਕੱਢ ਕੇ ਜਿਹੜੇ ਭਰਾ ਆਪਸ ਵਿੱਚ ਮਿਲਦੇ ਨੇ, ਇਹਨਾਂ ਦਾ ਬੜਾ ਵਧੀਆ ਐਫਰਟ ਹੈ। ਤੇ ਮੈਂ ਫਿਰ ਤੋਂ ਸਾਰੇ ਹੀ ਕ੍ਰਿਕਟ ਕਲੱਬ ਨੂੰ ਮੈਂ ਧੰਨਵਾਦ ਕਰਨਾ, ਜਿਹੜੇ ਸਾਨੂੰ ਸਾਰੇ ਹਰ ਸਾਲ ਇਹ ਮੌਕਾ ਦਿੰਦੇ ਨੇ। ਔਰ ਭਰਾ, ਮੈਨੂੰ ਲੱਗਦਾ ਵੀ ਜਿਹੜੇ ਅੱਜ ਦੀ ਜਨਰੇਸ਼ਨ ਆ, ਉਹਨਾਂ ਨੂੰ ਇੱਕ ਸਬਕ ਲੈਣਾ ਚਾਹੀਦਾ ਸੀਨੀਅਰਾਂ ਵਾਂਗੂ, ਵੀ ਜਿਹੜੇ ਨਸ਼ੇ ਆ ਮੋਬਾਈਲਾਂ ਦੇ, ਇਹਨਾਂ ਕਾਰੋਬਾਰ ਤੋਂ ਥੋੜ੍ਹੀ ਦੂਰ ਹੋ ਕੇ ਥੋੜ੍ਹਾ ਸਪੋਰਟਸ ਵੱਲ ਵੀ ਧਿਆਨ ਦੇਣਾ ਚਾਹੀਦਾ। ਫਿਰ ਤੋਂ ਮੈਂ ਖਾਸ ਕਰਕੇ ਗਰੀਨਲੈਂਡ ਕ੍ਰਿਕਟ ਕਲੱਬ ਦਾ ਧੰਨਵਾਦ ਕਰਨਾ, ਜਿਹੜੇ ਸਾਨੂੰ ਹਰ ਸਾਲ ਇਹ ਮੌਕਾ ਦਿੰਦੇ ਨੇ ਔਰ ਪਰਿਵਾਰ ਵਾਂਗੂ ਸਾਨੂੰ ਇਕੱਠੇ ਹੋਣ ਦਾ ਮੌਕਾ ਦਿੰਦੇ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.